ਸੰਗਤ ਜੀ, ਜੈ ਬਾਬੇ ਦੀ, ਸਾਰਿਆਂ ਨੂੰ ਅੰਮ੍ਰਿਤ ਵੇਲੇ ਦੀ ਸਤਿ ਸ੍ਰੀ ਅਕਾਲ। ਸਵੇਰ ਦੇ ਵੱਜ ਚੁੱਕੇ ਨੇ ਅੱਠ। ਤੇ ਸੰਗਤ ਜੀ, ਮੈਂ ਤੁਹਾ- ਤੁਹਾਡੇ ਨਾਲ ਕੁਝ ਸ਼ੇਅਰ ਕਰਨਾ ਚਾਹੁੰਦਾ। ਜਿਸ ਸੰਗਤ ਜੀ, ਮੈਂ ਬਾਬੇ ਦੀਆਂ ਵੀਡੀਓ ਬਹੁਤ ਦੇਖਦਾ ਵਾਂ, ਹੋਰ ਵੀ ਗੁਰੂਆਂ ਦੀਆਂ ਵੀਡੀਓ ਦੇਖਦਾ ਵਾਂ, ਲੇਕਿਨ ਮੈਂ ਜ਼ਿਆਦਾਤਰ ਇਹੀ ਦੇਖਿਆ ਕਿ ਉੱਤੇ ਵਿਊ ਸਾਰੇ ਪੱਚੀ ਤੀਹ, ਲਾਈਕ ਪੱਚੀ ਤੀਹ। ਜਦੋਂ ਅਸੀਂ ਬਾਬਾ ਜੀ ਨੂੰ ਦੇਖਣਾ ਨਹੀਂ ਚਾਹੁੰਦੇ, ਫਿਰ ਅਸੀਂ ਉਹਦੇ ਅੱਗੇ ਜਦੋਂ ਕੋਈ ਦੁੱਖ ਹੁੰਦਾ ਤੇ ਅਸੀਂ ਉਹਦੇ ਅੱਗੇ ਅਰਦਾਸਾਂ ਕਰਦੇ ਹਾਂ, ਬਾਬਾ ਜੀ ਸਾਨੂੰ ਆਹ ਦੇ ਦਿਓ, ਆਹ ਦੇ ਦਿਓ, ਇਹ ਦੇ ਦਿਓ। ਤੇ ਫਿਰ ਜਿੰਨਾ ਕੁ ਤੁਸੀਂ ਲਾਈਕ ਕਰੋਗੇ, ਓਨਾ ਕੁ ਬਾਬੇ ਨੇ ਲਾਈਕ ਕਰਨਾ ਵਾ। ਫਿਰ ਕਹਿੰਦੇ ਸਾਡੀਆਂ ਝੋਲੀਆਂ ਨਹੀਂ ਭਰਦਾ। ਝੋਲੀਆਂ ਕਿੱਥੋਂ ਭਰਨੀਆਂ ਜਦੋਂ ਤੁਸੀਂ ਉਹਨੂੰ ਵੇਖਣਾ ਨਹੀਂ ਪਸੰਦ ਕਰਦੇ? ਬਾਕੀਆਂ ਵੀਡੀਓ ਨੂੰ ਤਾਂ ਬਹੁਤ ਸਪੋਰਟ ਕਰਦੇ ਆ, ਬਾਬਾ ਜੀ ਦੀ ਵੀਡੀਓ ਨੂੰ ਸਪੋਰਟ ਕਰਿਆ ਕਰੋ ਨਾ, ਗੁਰੂਆਂ ਪੀਰਾਂ ਦੀ ਵੀਡੀਓ ਨੂੰ ਸਪੋਰਟ ਕਰਿਆ ਕਰੋ। ਜੇ ਕੋਈ ਗੁਰੂ ਦੇ ਲੜ ਲੱਗਾ ਵਾ, ਗੁਰੂ ਦੀ ਵੀਡੀਓ ਪਾਉਂਦਾ ਵਾ, ਚਾਹੇ ਗੁਰੂ ਗੁਰੂਆਂ ਮਹਾਰਾਜ ਦੀ ਵੀਡੀਓ ਪਾਉਂਦਾ ਵਾ, ਚਾਹੇ ਬਾਬਾ ਜੀ ਦੀ ਵੀਡੀਓ ਪਾਉਂਦਾ, ਚਾਹੇ ਗੁਰੂਆਂ ਜਾਂ ਪੀਰਾਂ ਦੀ ਵੀਡੀਓ ਪਾਉਂਦਾ ਵਾ, ਤੁਸੀਂ ਸਪੋਰਟ ਕਰੋ, ਲਾਈਕ ਕਰੋ। ਜਿਸ ਸੰਗਤ ਜੀ, ਜਿਸ ਤਰ੍ਹਾਂ ਤੁਸੀਂ ਦੂਜੀਆਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਦੇ ਜੇ ਚੈਨਲਾਂ ਨੂੰ, ਇਸ ਤਰ੍ਹਾਂ ਹੀ ਗੁਰੂ ਪੀਰਾਂ ਦੀਆਂ ਵੀਡੀਓ, ਬਾਬਾ ਜੀ ਦੀਆਂ ਵੀਡੀਓ, ਇਹਨਾਂ ਨੂੰ ਵੀ ਲਾਈਕ, ਸਬਸਕ੍ਰਾਈਬ, ਸ਼ੇਅਰ।